ਅੱਛਾ ਚੀਨੇ ਵੀਰ, ਅਖੀਰ ਦੇ ਵਿੱਚ ਕੋਈ ਮੈਸੇਜ ਖਿਡਾਰੀਆਂ ਨੂੰ?
ਮੈਸੇਜ ਇੱਕ ਤਾਂ ਜੀ ਇਹ ਆ ਵੀ ਜਿਵੇਂ ਹੁਣ ਮੇਰੇ ਨਾਲ ਹੀ ਬਾਜੀ ਤੇ ਇੱਕ ਦੋ ਤੇ ਸ਼ਾਇਦ ਮੈਨੂੰ ਲੱਗਿਆ ਵੀ ਗਲਤ ਹੋਇਆ, ਲੋਕਾਂ ਨੂੰ ਲੱਗਿਆ ਹੋਵੇ ਵੀ ਯਾਰ ਨਹੀਂ ਚੀਨਾ ਗਲਤ ਹੈ। ਉੱਥੇ ਪਤਾ ਕੀ ਚਾਹੀਦਾ ਜੀ ਕਬੂਤਰਬਾਜੀ 'ਚ ਵੀ ਕੋਈ ਪੰਜਾਬ ਲੈਵਲ ਦੀ ਕਮੇਟੀ ਹੋਵੇ। ਪੰਜਾਬ 'ਚ ਬਹੁਤ ਜੈਨੂਅਨ ਬੰਦੇ ਆ ਜਿਹੜੇ ਹੋਰ ਗੇਮਾਂ 'ਚ ਵੀ ਜਿਨ੍ਹਾਂ ਨੇ ਬਹੁਤ ਸਟਰਗਲ ਕੀਤਾ, ਬਾਈ ਜੱਗਾ ਕਲਾ ਰਾਏਪੁਰ, ਬਾਈ ਪਰਮਿੰਦਰ ਡੂਮਛੇੜੀ, ਬਾਈ ਗੈਰੀ ਪਹਿਲਵਾਨ, ਗਟਸ ਵਾਲੇ ਬੰਦੇ ਜਿਹੜੇ ਸੱਚ ਨੂੰ ਸੱਚ ਕਹਿਣ ਵਾਲੇ ਬੰਦੇ ਆ, ਹੋਰ ਬਹੁਤ ਹੋ ਜਾਣਗੇ ਜੀ ਬੰਦੇ। ਕੋਈ ਵੀਹਾਂ ਬੰਦਿਆਂ ਦੀ, ਕੋਈ ਪੱਚੀ ਬੰਦਿਆਂ ਦੀ ਕਮੇਟੀ ਹੋਵੇ ਜੀ। ਮੰਨ ਲਓ ਅੱਜ ਬਾਈ ਵਿੱਕੀ ਨਾਲ ਧੱਕਾ ਹੋ ਗਿਆ, ਬਾਈ ਵਿੱਕੀ ਆਪਦੀ ਗੱਲ ਤਾਂ ਰੱਖ ਸਕੇ ਉਹਨਾਂ ਅੱਗੇ, ਉਹ ਫੈਸਲਾ ਸੁਣਾ ਸਕਣ। ਜੇ ਤੁਸੀਂ ਗਲਤ ਹੋ ਤੁਹਾਨੂੰ ਗਲਤ ਕਹਿ ਦੇਣ, ਜੇ ਕਮੇਟੀ ਵਾਲੇ ਗਲਤ ਤਾਂ ਕਮੇਟੀ ਨੂੰ ਗਲਤ, ਕਾਪੀ ਵਾਲਾ ਗਲਤ ਤਾਂ ਕਾਪੀ ਵਾਲੇ ਨੂੰ। ਹੁਣ ਜੀ ਕੋਈ ਬਾਲੀ ਵਾਰਸ ਨਹੀਂ ਕਬੂਤਰਬਾਜੀ ਦਾ, ਕਿਤੇ ਕੋਈ ਰੌਲਾ ਪੈ ਗਿਆ, ਕਿਤੇ ਕੋਈ ਪੁਲਿਸ ਆ ਗਈ, ਕਿਤੇ ਕੋਈ ਕਿਸੇ ਨੇ ਕਾਪੀਆਂ ਨੇ ਪੈਸੇ ਰੱਖ ਲਏ, ਕਿਸੇ ਬਾਬੇ ਨੇ ਰੱਖ, ਕਿਵੇਂ ਵੀ ਰੱਖ ਲਏ। ਹੁਣ ਕੋਈ ਉਹ ਮਤਲਬ ਸੇਧ ਦੇਣ ਲਈ ਹੈ ਨਹੀਂ ਚੀਜ਼। ਹੁਣ ਇੱਕੀ ਤਰੀਕ ਨੂੰ ਇਕੱਠ ਹੈ ਜੀ ਉੱਥੇ ਰਾਮੇ ਧਾਲੀਵਾਲ ਪੈਲਸ 'ਚ, ਹੁੰਮ ਹੁਮਾ ਕੇ ਅਸੀਂ ਆਪ ਵੀ ਜਾਵਾਂਗੇ, ਆਪਦੇ ਸਾਰੇ ਬੰਦਿਆਂ ਨੂੰ ਵੀ ਕਿਹਾ। ਅੱਜ ਬੰਦਿਆਂ ਦਾ ਫੋਨ ਆਇਆ, ਬਾਈ ਤੇਰੇ ਨਾਲ ਚੱਲਾਂਗੇ। ਮੈਂ ਕਿਹਾ ਯਾਰ ਵੀ ਅਸੀਂ ਤਾਂ ਆਪ ਹੀ ਹੋਵਾਂਗੇ, ਤੁਹਾਨੂੰ ਮੈਂ ਸ਼ਹਿਰ 'ਚੋਂ ਦੋ ਬੱਸਾਂ ਕਰਾ ਦਿੰਦਾ ਵੀ ਮੈਂ ਪੇ ਕਰੂੰਗਾ, ਤੁਸੀਂ ਪਹੁੰਚੋ ਉੱਥੇ। ਪਲੇਟਫਾਰਮ ਵਧੀਆ ਮਿਲ ਰਿਹਾ ਜੀ ਕਬੂਤਰਬਾਜੀ ਨੂੰ, ਸਾਰੇ ਸੀਨੀਅਰ ਬੰਦਿਆਂ ਨੂੰ ਵੀ ਚਾਹੀਦਾ ਜੀ ਵੀ ਉੱਥੇ ਪਹੁੰਚਣ। ਅੱਵਲ ਤਾਂ ਜੀ ਦੀ ਅਪੀਲ ਤਾਂ ਕਰਨੀ ਚਾਹੀਦੀ ਸਮਾਂ ਦੀ, ਉਹ ਬੰਦੇ ਐਂਟਰੀ ਨਾ ਕਰਨ ਕਬੂਤਰ ਜਿਹੜੇ ਉੱਥੇ ਖਿਡਾਰੀ ਨਹੀਂ ਆਉਂਦੇ।
ਅਹ ਜਿੱਥੇ ਆਪਣੇ ਰਾਮੇ,
ਇਹ ਕ- ਇਹ ਇਕੱਠ ਹੈ ਜੀ ਰਾਮੇ ਧਾਲੀਵਾਲ ਪੈਲਸ 'ਚ ਬਾਈ।
ਰਾਮਾ ਰਾਮਾ ਕਿੱਥੇ ਜੀ?
ਇਹ ਜੀ ਨਿਹਾਲ ਸਿੰਘ ਵਾਲੇ ਦੇ ਨਾਲ ਹੈ ਜੀ।
ਨਿਹਾਲ ਸਿੰਘ ਵਾਲੇ ਦੇ ਨਾਲ।
ਹਾਂਜੀ, ਉਹ ਤਾਂ ਜੀ ਉਹ ਲੋਕੇਸ਼ਨ ਲੋਕੇਸ਼ਨ ਪਾ ਦੇਣਗੇ, ਸਾਰਾ ਹੋ ਜਾਊਗਾ।
ਅੱਛਾ ਅੱਛਾ ਜੀ।
ਕੋਈ ਜ਼ਿਲ੍ਹਾ ਲੈਵਲ ਦੀ ਕਮੇਟੀ ਬਣਾ ਲੈਣ ਚਾਹੇ ਪੰਜਾਬ ਦੀ ਬਣਾ ਲੈਣ, ਕਿਸੇ ਨਾਲ ਵੀ ਕੋਈ ਧੱਕਾ ਹੁੰਦਾ, ਕੋਈ ਬਾਜੀ ਦਾ ਰੌਲਾ ਪੈਂਦਾ, ਕੋਈ ਕਾਪੀ ਵਾਲਾ ਪੈਸਾ, ਕੋਈ ਪਿੰਡ ਦਾ ਪੈਸਾ ਰੱਖਦਾ, ਉਹ ਜੀ ਕਮੇਟੀ ਦਾ ਫੈਸਲਾ ਕਰ ਦੂ ਨਾ। ਮੰਨ ਲਓ ਮੇਰੇ ਨਾਲ ਧੱਕਾ ਹੋ ਗਿਆ, ਮੈਂ ਥਾਣੇ ਜਾਂਦਾ ਕਿਸੇ ਹੋਰ ਮੈਟਰ 'ਚ, ਕਬੂਤਰਬਾਜੀ ਕਿਤੇ ਜਾਣ ਤਾਂ ਸਹੀ। ਹੁਣ ਜੀ ਆਰ ਬੀ ਬੋਰਡ ਬਣਾਇਆ, ਗ੍ਰੇਹਾਊਂਡ ਰੇਸਿੰਗ ਬੋਰਡ, ਜੋ ਕੋਈ ਕਿਤੇ ਗੱਲਬਾਤ ਉਹ ਜੀ ਆਰ ਬੀ ਬੋਰਡ 'ਚ ਰੱਖੀ ਜਾਂਦੀ ਗੱਲ ਉਹਨਾਂ ਦੀ।
ਹਾਂਜੀ।
ਉਵੇਂ ਕਬੂਤਰਾਂ ਨੂੰ ਕੋਈ ਬੋਰਡ ਬਣਾਉਣਾ, ਕੋਈ ਕਮੇਟੀ ਬਣਾ ਬਣੇ ਜੀ, ਉਹ ਬੰਦਿਆਂ 'ਚ ਗੱਲ ਹੋਵੇ, ਉਹ ਫੈਸਲਾ ਸੁਣਨ, ਉਹ ਫੈਸਲਾ ਸਿਰ ਮੱਥੇ ਹੋਵੇ। ਜੇ ਕਿਸੇ ਨਾਲ ਧੱਕਾ ਹੁੰਦਾ ਉਹ ਕਮੇਟੀ ਉੱਥੇ ਜਾਵੇ, ਉਹ ਜਿਹੇ ਬੰਦੇ ਚੁਣੇ ਜਾਣ, ਸਾਰਿਆਂ ਨੂੰ ਫੰਡ ਬਾਲਣ ਜੀ। ਹੁਣ ਉੱਥੇ ਲੋਕ ਇਕੱਠੇ ਹੋਣਗੇ, ਫੰਡ ਜੇ ਜਿਵੇਂ ਹੁਣ ਗ੍ਰੇ ਹਾਊਂਡ ਵਾਲੇ ਬੰਦੇ ਪੰਜ ਸੌ ਬੰਦਾ ਹੋਊ ਵਧੂ ਸ਼ਿਕਾਰੀ ਪੰਜਾਬ 'ਚ, ਕਬੂਤਰਾਂ ਵਾਲਾ ਦਾ ਜੀ ਲੱਖ ਹੋ ਜਾਊਗਾ, ਇਕੱਠ ਹੋ ਜਾਣਾ।
ਲੈ ਉਹ ਹੋ ਹੀ ਜਾਣਾ ਆ, ਸਹੀ ਗੱਲ ਹੈ।
ਦੇਖੋ ਉੱਥੇ ਕਿੰਨਾ ਜੀ। ਸਾਰੇ ਬਾਈਆਂ ਦੇ ਪ੍ਰਬੰਧ ਸੁਣ ਆਪਣੀ ਉਦੋਂ ਪਹਿਲਾਂ ਇੰਟਰਵਿਊ।
ਇਹ ਕੌਣ ਕਰ ਰਹੇ ਆ ਪ੍ਰਬੰਧ?
ਇਹ ਫਿਲਹਾਲ ਤਾਂ ਜੀ ਹਜੂਮ ਹੀ ਕਰ ਰਿਹਾ। ਪਹਿਲਾਂ ਉਹ ਬਾਈ ਜੱਗੇ ਨੇ ਸਟਾਰਟਿੰਗ ਕੀਤੀ ਸੀ, ਜਦੋਂ ਮੈਂ ਉਹ ਜਦੋਂ ਲਾਈਵ ਹੋਇਆ ਉਦੋਂ ਗੱਲ ਚੱਲਦੀ ਸੀ, ਸਤਨਾਮ ਵਾਲੇ ਮੁੰਡੇ ਰੱਜ ਉਹੀ ਕਰਦੇ ਸੀ, ਇੱਕ ਮੁੰਡਾ ਡਗਰੂ ਤੋਂ ਗਿੱਲ ਆ, ਉਹ ਕਹਿੰਦੇ ਆਪਾਂ ਇਕੱਠ ਕਰੀਏ, ਉਹਨਾਂ ਦੇ ਪਿੰਡ ਬਾਜੀ ਸੀ, ਉਹ ਹੋ ਜਾਂਦਾ ਆਪਣਾ ਨਿੱਜੀ।
ਅੱਛਾ ਜੀ। ਅੱਛਾ ਜੀ।
ਉਦੋਂ ਵੀ ਗੱਲ ਇਹੀ ਕਰਨੀ ਸੀ ਕੋਈ ਕਮੇਟੀ ਬਣਾਓ, ਕੁਛ ਕਰੋ। ਪਰ ਹੁਣ ਕਬੂਤਰਬਾਜ਼ਾਂ ਕੋਲ ਮੌਕਾ ਜੀ, ਅਗਲੇ ਸਾਲ ਬਾਜ਼ੀਆਂ ਆਉਣਗੀਆਂ, ਉਦੋਂ ਪਹਿਲਾਂ ਇਹ ਕੰਮ ਹੋ ਜਾਂਦਾ ਬਾਹਲਾ ਬੈਟਰ ਹੈ ਜੀ। ਸਰਕਾਰਾਂ ਨੂੰ ਵੀ ਪਤਾ ਲੱਗੇ, ਦੇਖੋ ਵੀ ਕਬੂਤਰਾਂ ਦੀ ਕਿੰਨੀ ਵੋਟ ਹੈ।
ਵਾਧੂ ਆ ਜੀ, ਹਰੇਕ ਪਿੰਡ 'ਚ ਪੰਜਾਹ ਪੰਜਾਹ ਬੰਦੇ ਜਿਹੋ ਜਿਹੀ ਆਬਾਦੀ ਆ।
ਹਾਂਜੀ, ਫੈਮਲੀਆਂ ਨੇ ਜੀ, ਨਾਲ ਜੁੜੇ ਹੋਏ ਲੋਕ ਨੇ, ਨਲਕੀਆਂ, ਪਿੰਜਰਿਆਂ ਵਾਲਾ, ਛਤਰੀਆਂ ਵਾਲਾ, ਕੱਪੜਿਆਂ ਵਾਲਾ, ਜਿਹੜੇ ਪਾਣੀ ਪਿਆਉਂਦੇ ਬਾਜ਼ੀਆਂ ਤੇ, ਕਾਪੀ ਵਾਲੇ, ਹਾਂ, ਬਦਾਮਾਂ ਵਾਲੇ, ਸਾਰੇ ਕਿੱਡਾ ਸਿਸਟਮ ਹੈ ਜੀ।
ਬਦਾਮ ਵਾਲੇ ਬਹੁਤ ਆ ਜੀ ਸਰ।
ਬਸ ਮੈਂ ਤਾਂ ਇਹੀ ਅਪੀਲ, ਇਹੀ ਮੈਸੇਜ ਦਿੰਦਾ ਜੀ, ਫਿਲਹਾਲ ਤਾਂ ਜਿਹੜਾ ਹੁਣ ਇੱਕੀ ਵਾਲਾ ਇਕੱਠ ਆ, ਵੱਧ ਤੋਂ ਵੱਧ ਕਬੂਤਰਾਂ ਵਾਲੇ ਉੱਥੇ ਪਹੁੰਚੋ ਅਤੇ ਪਰ ਕੋਈ ਰਣਨੀਤੀ ਬਣਾਓ ਵੀ ਆਪਾਂ ਫੈਸਲਾ ਇਹ ਕੀ ਲੈਣਾ, ਆਪਣਾ ਉੱਥੇ ਮੋਟਿਵ ਕੀ ਹੈ।
ਉੱਥੇ ਕੀ ਆ, ਚਲੋ ਇਹ ਫੈਸਲਾ।
ਹਾਂਜੀ
ਅੱਛਾ ਚੀਨੇ ਵੀਰ, ਅਖੀਰ ਦੇ ਵਿੱਚ ਬਾਹਰ ਵੀ ਤੁਹਾਡੇ ਕੋਈ ਮਿੱਤਰ ਬਾਲੀ, ਹੁਣ ਬਾਹਰ ਕੈਨੇਡਾ 'ਚ ਕਬੂਤਰ ਉੱਡਦੇ ਆ, ਉੱਥੇ ਵੀ ਕੋਈ ਹੈ ਮਿੱਤਰ ਬੇਲੀ ਬਈ ਹਾਂ ਜਿਹੜਾ ਉੱਥੇ ਤੁਹਾਡਾ ਬਈ ਹਾਂ ਬਈ ਆਪਣੇ ਕੋਲ ਕਬੂਤਰ?
ਹਾਂਜੀ, ਬਹੁਤ ਬੰਦੇ ਜੀ ਆਪਣੇ ਬਾਈ ਯਾਦਵਿੰਦਰ ਨੇ ਉੱਥੇ ਚੰਗਾ ਅਮਰੀਕਾ ਦੇ ਵਿੱਚ ਜੀ, ਕੈਲੀਫੋਰਨੀਆ 'ਚ ਤਾਮਕੋਟ ਪਿਜਨ ਕਲੱਬ, ਉਹਦੇ ਨੇ ਲੋਫਟ ਵਾਲੇ ਪਿੰਜਰੇ, ਉਹਨਾਂ ਦੇ ਅਪ- ਸਾਰੇ ਭਰਾ ਜੀ ਆਪਣੀ ਫੁੱਲ ਸਪੋਰਟ ਕਰਦੇ ਆ।
ਅੱਛਾ, ਹਾਂਜੀ,
ਬਾਈ ਮਿੰਨੀ ਹੈ ਮੁੰਡਾ ਜਿੰਨੇ, ਹੁਣ ਤਾਂ ਮੇਰੀ ਆਪਦੀ ਫੈਮਿਲੀ ਬਾਹਰ ਹੈ ਜੀ, ਵੀ ਆਸਟ੍ਰੇਲੀਆ ਨੇ ਜੀ।
ਇਹ ਕਿਹੜੇ ਦੇਸ਼? ਆਸਟ੍ਰੇਲੀਆ, ਅੱਛਾ।
ਅਤੇ ਬਾਕੀ ਕਬੂ ਹੁਣ ਤਾਂ ਜੀ ਕਬੂਤਰਬਾਜੀ ਮੈਂ ਪੀਕ 'ਤੇ ਹੈ। ਬਾਹਰੋਂ ਜਿੱਦਣ ਮੈਂ ਸੋਚਿਆ ਵੀ ਲਾਈਵ ਹੋਇਆ, ਮੈਨੂੰ ਜੀ ਹਜ਼ਾਰਾਂ, ਕਹਿਣ ਦੇਣ ਦੀ ਗੱਲ ਨਹੀਂ, ਹਜ਼ਾਰਾਂ ਫੋਨ ਆਏ ਬਾਹਰੋਂ।
ਹੂੰ ਅੱਛਾ।
ਲੋ ਇੰਨਾ ਪਿਆ ਲੋਕਾਂ ਨੇ ਪਿਆਰ ਤਾਂ ਇੰਨਾ ਮਨ ਐਂ ਲੱਗਿਆ ਮਨ ਨੂੰ ਵੀ ਯਾਰ ਆਪਾਂ ਨੂੰ ਚਾਹੁਣ ਵਾਲੇ ਇੰਨੇ ਬੰਦੇ ਨੇ।
ਇਹ ਇਹ ਕਿਉਂਕਿ ਕਿਸੇ ਖੁਸ਼ੀ 'ਚ ਕਿਸੇ ਮਨ ਦੀਆਂ ਭਾਵਨਾ ਤੋਂ ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਹੁਣ ਬਾਈ ਜੀ ਹੁਣੀ ਚਲੋ ਉਹਨਾਂ ਵਰਗਾ ਤਾਂ ਕੋਈ ਬਣ ਨਹੀਂ ਸਕਦਾ।
ਹਾਂਜੀ ਹਾਂ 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 ਹਾਂਜੀ ਹਾਂ,
ਮੂਸੇਵਾਲਾ ਸਾਹਿਬ ਮਾਨਸਾ ਦਾ ਕਿੱਡਾ ਨਾਂ, ਕਿੱਡੀ ਉਹਨਾਂ ਦੀ ਬਾਅਦ ਚ ਸੋਚ ਦਾ ਪਤਾ ਲੱਗਿਆ ਵੀ ਇਹ ਹਸਪੀਟਲ ਕੈਂਸਰ ਬਈ ਕਿੱਡਾ ਕਰ ਰਹੇ ਸੀ ਉਪਰਾਲਾ।
ਉਹ ਲੈ ਜਾਂਦੇ ਆਪ
ਤੇ ਮਾਨਸਾ ਤੁਹਾਡੇ ਨਾਂ ਦੇ ਨਾਲ ਵੀ ਮਾਨਸਾ ਤੁਸੀਂ ਆਪ ਸਾਰਾ ਕੁਝ ਕਰ ਰਹੇ ਹੋ, ਤੇ ਕਿਉਂਕਿ ਗੱਲਾਂ ਵੱਡੀਆਂ। ਤੇ ਕੈਨੇਡਾ 'ਚ ਕਿਹੜੇ ਆ, ਹੁਣ ਮੈਂ ਜਾਣਾ ਪੰਦਰਾਂ ਆਪਣੇ ਜੁਲਾਈ ਨੂੰ ਉੱਥੇ ਪਹੁੰਚ ਜਾਣਾ ਮੈਂ।
ਜ਼ਿਆਦਾ ਤਾਂ ਨਾ ਜੀ ਆਪਣਾ ਮੁੰਡਾ ਜੱਸਾ ਜਿਹੜਾ ਉਹ ਗਿਆ ਸੀ, ਜਿਹਦੇ ਕਬੂਤਰ ਲੈ ਕੇ ਦਿੱਤੇ ਸੀ ਬਾਈ ਬੇਟੂ ਹੋਰਿਆਂ ਨਾਲ।
ਉਹ ਨਹੀਂ ਜੱਸਾ ਗਿਆ ਉਹ ਕਿ ਕਿਹੜੀ ਸਟੇ ਉੱਥੇ ਕੈਨੇਡਾ, ਕਿਹੜੀ ਜਗ੍ਹਾ?
ਮੈਂ ਪਤਾ ਕੀ ਹੈ ਜੀ, ਮੈਂ ਤਾਂ ਇਕੱਲਾ ਹੀ ਪਤਾ ਕੈਨੇਡਾ ਮੈਂ ਹਾਂਜੀ,
ਕੈਨੇਡਾ ਨੇ, ਕਿਉਂਕਿ ਮੈਂ ਸਰੀ, ਐਡਮਿੰਟਨ, ਟੋਰਾਂਟੋ ਸਾਰੇ ਕਬੂਤਰਬਾਜ਼, ਘੋੜਿਆਂ ਵਾਲੇ ਵੀਰ, ਸ਼ਿਕਾਰੀ ਵੀਰ
ਆਪਾਂ ਤਾਂ ਊਂ ਅਪੀਲ ਆਪਾਂ ਤਾਂ ਊਂ ਅਪੀਲ ਕਰਦੇ ਹਾਂ ਵੀ ਸਾਡੇ ਵੱਡੇ ਭਰਾ ਨੇ ਆਉਣਾ ਜੀ, ਤੇ ਬਾਈ ਦਾ ਪੂਰਾ ਬਾਈ ਦਾ ਪੂਰਾ ਜੀ ਲਵਾਇਓ ਆ ਜਿੰਨੇ ਆਪਣੇ ਬੰਦੇ।
ਜੀ ਲਵਾਇਓ, ਐਵੇਂ ਜਿਵੇਂ ਗੱਲਾਂ ਬਾਤਾਂ ਕਰੀਏ ਉੱਥੇ ਵੀ।
ਹਾਂਜੀ ਹਾਂ,
ਤੇ ਵੀਰ ਹੁਣਾਂ ਨੇ ਹੋਰ ਚੀਨੇ ਵੀਰ ਕੋਈ ਮਨ ਦੀ ਗੱਲ ਰਹਿ ਗਈ ਹੋਵੇ?
ਮਨ ਦੀ ਬਸ ਆਪਣਾ ਪਰਮਾਤਮਾ ਦੀ ਇਹੀ ਬਹੁਤ ਦੇਣਾ ਜੀ, ਸ਼ੌਂਕ ਪੂਰਾ ਹੋਈ ਜਾਂਦਾ। ਸ਼ੌਂਕ ਬਹੁਤ ਨੇ ਜੀ ਆਪਾਂ ਨੂੰ।
ਅੱਛਾ, ਘਰੇ ਬੱਚੇ ਕਿੰਨੇ ਆ ਵੀਰ ਦੇ?
ਬੇਟੀ ਹੈ ਜੀ।
ਬੇਟੀ ਆ, ਮਿਸਿਜ ਆ, ਮਾਤਾ ਜੀ ਹੋਣੀ?
ਹਾਂਜੀ, ਚਾਰ ਸਾਲ। ਹਾਂਜੀ, ਮੰਮੀ ਡੈਡੀ ਹੈ, ਬ੍ਰਦਰ ਐਡਵੋਕੇਟ ਨੇ ਜੀ, ਉਹਨਾਂ ਦਾ ਬੇਟਾ ਬੇਟੀ ਹੈ, ਫੈਮਿਲੀ ਪੂਰੀ ਪਰਮਾਤਮਾ ਚੜ੍ਹਦੀ ਕਲਾ ਜੀ।
ਚਲ ਸ਼ੌਂਕ ਸਾਰੇ ਪਰਿਵਾਰ ਨੂੰ ਹੀ ਆ।
ਨਹੀਂ, ਕਿਸੇ ਨੂੰ ਵੀ ਨਹੀਂ, ਐਂ ਵੀ ਨਹੀਂ ਪਤਾ ਜੀ ਵੀ ਵੀ ਕਬੂਤਰ ਤੇ ਠੱਲ ਵੀ ਪੈਂਦੀ, ਐਂ ਵੀ ਨਹੀਂ ਪਤਾ।
ਹਾਂਜੀ। ਅੱਛਾ, ਫਿਰ ਥੋੜਾ ਜਿਹਾ ਪਰਿਵਾਰ ਨੂੰ, ਕਿਉਂਕਿ ਹੁਣ ਜਿੱਡਾ ਤੁਹਾਡਾ ਸਰਕਲ ਹੋ ਗਿਆ, ਸਰਕਲ ਬਹੁਤ ਜ਼ਿਆਦਾ ਵੱਡਾ ਹੋ ਗਿਆ, ਹੁਣ ਵੀ ਬਾਹਰ ਵੀਹ ਤੀਹ ਬੰਦੇ ਬੈਠੇ ਆ, ਪੰਜਾਹ ਬੰਦੇ ਮੁੜ ਕੇ ਕਬੂਤਰ ਲੈ ਕੇ ਕੋਈ ਆ ਗਿਆ, ਕੋਈ ਚਲੇ ਗਿਆ, ਉਹ ਫਿਰ ਪਰਿਵਾਰ ਨੂੰ ਸਮਾਂ ਦੇਣ ਦਾ ਸਮਾਂ।
ਹਾਂਜੀ ਹਾਂਜੀ, ਪਤਾ ਕੀ ਹੈ ਜੀ ਗੱਲ,
ਹਾਂ
ਇਹ ਭਾਗਾਂ ਵਾਲੇ ਘਰੀ ਆਏ ਆਉਂਦੇ ਜੀ ਲੋਕ।
ਉਹ ਤਾਂ ਗੱਲ ਹੈਗੀ ਆ।
ਹਾਂਜੀ, ਜਿਹੜਾ ਬੰਦਾ ਦੇਖ ਕੇ ਬੰਦੇ ਨੂੰ ਮੱਥੇ ਰੋੜੀ ਪਾਉਂਦਾ, ਉਹਦੇ ਕੀ ਨਹੀਂ ਆਉਣਾ ਜੀ।
ਨਹੀਂ, ਉਹ ਤਾਂ ਤੁਹਾਡੇ ਭਾਗਾਂ ਵਾਲੇ ਘਰ ਆ।
ਹਾਂਜੀ।
ਮੈਂ ਭੈਣ ਹੋਣਾ ਦੀ ਗੱਲ ਕਰਦਾ ਵੀ।
ਨਹੀਂ, ਮੇਰੀ ਪਤਾ ਕੀ, ਮੇਰੀ ਵਾਈਫ ਨੂੰ ਪਹਿਲੇ ਦਿਨ ਤੋਂ ਪਤਾ ਹੀ ਜੀ ਉਹਨੂੰ ਵੀ ਇੰਨਾ ਕੁ ਸ਼ੌਂਕ ਆ ਮੈਨੂੰ।
ਹੂੰ
ਇਕੱਲਾ ਕਿਉਂ ਐਂ ਕਹਿੰਦਾ ਮੈਂ।
ਨਹੀਂ, ਉਦੋਂ ਉਹ ਕਿੰਨੇ ਚਿਰ ਹੋ ਗਿਆ ਵਿਆਹ ਵੀ ਹੋਏ ਨੂੰ ਵੀਰ ਦਾ?
ਵਿਆਹ ਜੀ ਮੇਰਾ ਦੋ ਹਜ਼ਾਰ ਸੋਲਾਂ 'ਚ ਹੋਇਆ ਜੀ।
ਫਿਰ ਉਦੋਂ ਬਾਅਦ ਤਾਂ ਚੀਨਾ ਵੀਰ ਸਟਾਰ ਉਦੋਂ ਬਾਅਦ ਹੀ ਬਣਿਆ, ਕਿਉਂਕਿ ਜਿਹੜਾ ਆਹ ਗੱਲ ਆ, ਇਹ ਗੱਲ ਦਾ ਤਾਂ ਉਦੋਂ ਤਾਂ ਵੀ ਚੱਲ ਮਾੜਾ ਮੋਟਾ ਜਾਂਦਾ, ਪਰ ਅੱਜ ਵਾਲਾ ਤਾਂ ਐ ਨਹੀਂ ਵੀ ਗੱਡੀਆਂ 'ਚ ਹੀ ਸਮ।
ਮੰਨ ਨਹੀਂ, ਫੈਮਿਲੀ ਦੀ ਸਪੋਰਟ ਆਪਾਂ ਨੂੰ ਜੀ, ਆਪਾਂ ਐਂ ਕਹਿ ਦਈਏ ਵੀ ਕਬੂਤਰਬਾਜੀ ਕੋਈ ਨਹੀਂ, ਪਰ ਉਹਨਾਂ ਦਾ ਕੰਪਰੋਮਾਈਜ਼ ਫੁੱਲ ਹੈ ਜੀ ਮੇਰੇ ਨਾਲ। ਕੋਈ ਮੈਨੂੰ, ਕਿਉਂਕਿ ਹੁਣ ਵੱਡੇ ਵੀਰ ਦੇ ਸਿਰ 'ਤੇ ਹੀ ਹੈ ਜੀ।
ਅੱਛਾ,
ਮੈਨੂੰ ਪਿੰਡ ਕੋਈ ਐਂ ਨਹੀਂ ਪਤਾ ਵੀ ਆਪਣਾ ਵਾਹਨ ਠੇਕੇ 'ਤੇ ਕਿਹਨੂੰ ਦਿੱਤਾ ਕੀ ਕਿੰਨੇ ਦਿੱਤਾ, ਸਾਰਾ ਕੁਝ।
ਚਲੋ ਉਹ ਤਾਂ ਪਰਿਵਾਰ,
ਜੇ ਮੰਨ ਲਓ ਘਰਦਿਆਂ ਨੇ, ਜੇ ਉਹ ਨਹੀਂ, ਉਹ ਕਹਿਣ ਵੀ ਹਾਂ ਭਾਈ ਆ ਤੂੰ ਬਰਾਬਰ, ਫਿਰ ਕਿੱਥੋਂ ਮੈਂ ਕਬੂਤਰਬਾਜੀ ਕਰ ਲੂੰ ਜੀ। ਹੁਣ ਇਕੱਲਾ ਕਬੂਤਰਬਾਜੀ 'ਤੇ ਸਮਰਪਿਤ ਹਾਂ।
ਨਹੀਂ ਨਹੀਂ ਸਹੀ ਕਿ ਕਨੇ ਪਰਿਵਾਰ ਦਾ ਸਾਰਾ ਸਪੋਰਟ, ਉਦੋਂ ਬਗੈਰ ਵੀਰੇ ਮਨ 'ਚ ਸੋਚ ਹੋਰ ਹੋਵੇ ਵੀ ਕਿੱਥੇ ਕੀ ਉਹ ਫਿਰ, ਕਿਉਂਕਿ ਜੇ ਪਰਿਵਾਰ ਦੀ ਭੈਣ ਹੋਣਾ ਦੀ, ਤੁਹਾਡੇ ਮਾਤਾ ਦੀ, ਵੀਰ ਹੋਣਾ ਦੀ, ਭਰਜਾਈ ਹੋਣਾ ਦੀ, ਸਾਰਾ ਸਪੋਰਟ ਕਰਕੇ ਹੀ ਤੇ ਅੱਜ ਵੀਰ ਦਾ ਨਾਂ ਵੀ ਐ ਸੂਰਜ ਦੇ ਵਿੱਚ ਰੋਸ਼ਨੀ ਦਿਖਾਉਣ ਵਾਲੀ ਗੱਲ ਆ ਵੀ ਚੀਨਾ ਮਾਨਸਾ ਵਾਲਾ।
ਹਾਂਜੀ, ਪਰਿਵਾਰ ਦੀ ਫੁੱਲ। ਹਾਂਜੀ ਹਾਂਜੀ, ਫੁੱਲ ਸਪੋਰਟ ਹੈ ਜੀ। ਹਾਂਜੀ,
ਸੋ ਇਹ ਅੱਛਾ, ਐਪ ਤਾਂ ਇੱਕ ਮਾੜਾ ਦੋ ਦੋ ਲਾਈ ਬੈਠਾ, ਸ਼ਿਕਾਰੀ ਕੁੱਤੇ ਵੀ।
ਸ਼ਿਕਾਰੀ ਕੁੱਤੇ ਵੀ ਹੈ, ਕੁੱਕੜ ਵੀ ਹੈ ਜੀ। ਐਪ ਤਾਂ ਮੈਨੂੰ ਲੱਗਦਾ ਕੋਈ ਪੰਜਾਬ 'ਚ ਇਹ ਹੋਣਾ ਜਿਹੜਾ ਆਪਾਂ ਨੂੰ ਨਹੀਂ ਹੈਗਾ ਜੀ।
ਹਾਂ
ਮਾੜੇ ਮਾੜਾ ਨਹੀਂ ਕੋਈ ਹੈਗਾ।
ਹਾਂ
ਆਹ ਜਿਵੇਂ ਕੁੱਤੇ, ਕੁੱਕੜ, ਕਬੂਤਰ ਤਾਂ ਸਾਰਿਆਂ ਨੂੰ ਪਤਾ ਜੀ, ਘੋੜੇ ਸਾਰੇ, ਕੋਈ ਮੰਡੀ ਨਹੀਂ ਛੱਡੀ ਦੀ ਜੀ।
ਹਾਂ,
ਇਕੱਲਾ ਬਲਦ ਵਾਲਾ ਨਹੀਂ ਹੈਗਾ ਜੀ, ਉਹ ਸਾਡੇ ਏਰੀਏ 'ਚ ਨਹੀਂ ਹੈ ਕਿਸੇ ਨੂੰ। ਜੇ ਕਿਤੇ ਜੇ ਕਿਤੇ ਤੁਹਾਡੇ ਉੱਧਰ ਹੁੰਦੇ, ਉਹ ਵੀ ਹੁੰਦਾ ਪੱਕਾ ਜੀ।
ਇਹ ਇੱਧਰ ਦੂਰ ਆ। ਨਹੀਂ, ਉਹਦੇ ਚੋਂ ਟਾਈਮ ਬੜਾ ਔਖਾ। ਉਹ ਤਾਂ ਫਿਰ ਜੋੜ ਚ ਹੁਣ ਇਹ ਤਾਂ ਤੁਸੀਂ ਵੀਹ ਹਜ਼ਾਰ ਦਾ ਲੈ ਲਿਆ ਦੂਜੇ ਨੰਬਰ ਵਾਲਾ, ਉਹ ਆਉਣਾ ਚੌਵੀ ਲੱਖ ਦਾ
ਨਹੀਂ ਨਹੀਂ, ਉਹ ਆਪ ਨਹੀਂ, ਫਿਰ ਜਿਹੜੇ ਕੰਮ 'ਚ ਪੈ ਜਾਂਦਾ ਫਿਰ ਉਹ ਬੰਦਾ ਉਹੋ ਜਿਹਾ ਹੀ ਹੋ ਜਾਂਦਾ ਜੀ।
ਆ। ਇਹ ਤਾਂ ਗੱਲ ਹੈਗੀ ਫਿਰ ਜਿਹੜੇ ਕੰਮ 'ਚ
ਉਹ ਨਾਲ ਸਰਕਲ ਨਾਲ ਬੰਦੇ ਸਰਕਲ ਦੇ ਉਹ ਜਿਹੇ ਜੁੜ ਜਾਂਦੇ ਨੇ ਜੀ।
ਉਹੋ ਜਿਹੇ ਜੁੜ ਜਾਂਦੇ ਆ, ਉਹੋ ਜਿਹੇ ਜੁੜ ਜਾਂਦੇ ਆ।
ਹਾਂਜੀ। ਸ਼ਿਕਾਰੀ ਕੁੱਤਾ ਜੀ ਇੱਕ ਤਾਂ ਅਮਰੀਕਨ ਸੀਗਾ, ਉਹ ਸੇਲ ਕਰਤਾ ਜੀ। ਇੱਕ ਘਰੇ ਪਾਲਿਆ ਸੀਗਾ ਸਾਰੇ, ਬਹੁਤ ਚੰਗਾ ਕਤੂਰਾ ਸੀਗਾ। ਥੋੜ੍ਹੇ ਦਿਨ ਹੋ ਗਏ ਉਹ 'ਚ ਉਹਦਾ ਐਕਸੀਡੈਂਟ ਹੋ ਗਿਆ, ਉਹ ਮਤਲਬ ਮਰ ਗਿਆ ਜੀ, ਲੁਧਿਆਣੇ ਦਾ ਜਸਪ੍ਰੀਤ ਕੁੜੀ।
ਹੂੰ
ਅਤੇ ਦੋ ਕੁੱਤੇ ਹੋਰ ਹੈਗੇ ਜੀ ਇੰਡੀਅਨ ਭੱਜਣ ਵਾਲੇ। ਉਹ ਆਪਣਾ ਮੁੰਡਾ ਜਿਹੜਾ ਅਤੰਦਰ, ਉਹ ਤਾਂ ਠੰਡ ਹੈ ਜੀ, ਉਹ ਉੱਥੇ ਹੈ ਫਤਿਹਗੜ੍ਹ ਸਾਹਿਬ ਤੋਂ ਬਡਾਲੀ ਜੀ।
ਹੂੰ ਹੂੰ ਬਡਾਲੀ, ਅੱਛਾ ਠੀਕ ਹੈ।
ਹਾਂਜੀ, ਅਸੀਂ ਬਾਜ਼ੀਆਂ ਕਰਕੇ ਸੰਭਾਲ ਵੀ ਨਹੀਂ ਹੁੰਦੀ।
ਉਹ ਤਾਂ ਫਿਰ ਸਿਆਲ ਚ ਉਧਰ ਨੂੰ ਹੋ ਲੈ, ਯਾਨੀ ਘਰੇ ਘਰੇ ਨਹੀਂ ਬਹਿਣਾ, ਕਿਉਂਕਿ ਵਿਆਹ ਸ਼ਾਦੀਆਂ ਆ ਕੇ ਮਿੱਤਰ ਦੋਸਤ ਹੁਣ ਇੰਨੇ ਸਰਕਲ।
ਹਾਂਜੀ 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 ਹਾਂਜੀ, ਕੁੱਕੜ। ਹਾਂਜੀ, ਨਹੀਂ ਵਿਆਹ ਵਿਆਹਾਂ ਦੇ ਭੋਗਾਂ 'ਤੇ ਜੀ ਮੈਂ ਬਹੁਤ ਘੱਟ ਜਾਂਦਾ, ਮੇਰੇ 'ਚ ਕਮੀ ਹੈ ਇਹ। ਮੈਂ ਤਾਂ ਕਬੂਤਰਾਂ ਬਾਜੀ ਚਾਹੇ ਜਿਵੇਂ ਹੁਣ ਧੁੰਦ ਪੈਂਦੀ ਹੁੰਦੀ ਸਵੇਰੇ, ਜੋ ਕੁੱਕੜ ਛੁੱਟਦੇ ਆ ਥਾੜ 'ਚ ਜੀ, ਮੰਨ ਲਓ ਵੀ ਨੌ ਵਜੇ ਤੱਕ ਤਾਂ ਧੁੰਦ ਲਹਿੰਦੀ ਹੋਈ ਹੈ ਨਹੀਂ, ਸਵੇਰੇ ਛੇ ਵਜੇ ਚੱਲਦੇ ਆ ਜੀ।
ਹਾਂ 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 ਮੈਂ ਉੱਥੇ ਚੱਲਦੇ ਆ, ਸਾਗ ਵਧੀਆ ਖਾਓਗੇ।
ਹਾਂਜੀ, ਸਿਆਲ ਸਿਆਲ ਵਧੀਆ ਟੱਪਣਗੇ ਜੀ ਹੁਣ। ਹਾਂਜੀ।
ਆਪਾਂ ਵੀਰ CHEENA MANSA ਜੀ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ। ਆਉਣ ਵਾਲੇ ਖਿਡਾਰੀਆਂ ਨੂੰ ਵਿੱਚੋਂ ਕੁਝ ਕੁ ਗੱਲਾਂ ਇਹੋ ਜਿਹੀਆਂ ਨੇ, ਚਾਹੇ ਉਹ ਕਣਕ ਵਾਲੀ ਆ, ਚਾਹੇ ਉਹ ਫੰਗ ਲਾਉਣ ਵਾਲੀ ਆ, ਤੇ ਚਾਹੇ ਜੋ ਮੌਸਮ ਦੇ ਅਨੁਕੂਲ ਆ ਉਹ ਗੱਲ ਆ, ਉਹ ਮੈਨੂੰ ਵੀ ਕੁਝ ਅੱਜ ਹੀ ਪਤਾ ਲੱਗੀਆਂ ਨੇ। ਸੋ ਵੀਰ ਹੋਣਾ ਦੇ ਜਿਹੜੇ ਅਨਮੋਲ ਹੀਰੇ ਆ, ਮੋਤੀ ਨਗੀਨੇ ਆ, ਜਿਨ੍ਹਾਂ ਨੇ ਜੀਪਾਂ ਜਿੱਤੀਆਂ ਨੇ, ਮੋਟਰਸਾਈਕਲ ਜਿੱਤੇ ਆ, ਕੂਲਰ, ਫਰਿੱਜਾਂ, ਤੇ ਆ ਜਿਹੜਾ ਵੱਡਾ ਪ੍ਰੋਗਰਾਮ ਪਿਆ ਵਾ ਆ ਇੱਜ਼ਤ ਮਾਣ ਉਸਤਾਦ CHEENA MANSA, CHEENA MANSA, ਪਹਿਲਾ ਨੰਬਰ, ਪਹਿਲਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ, ਇਹ ਸਾਰਾ ਪ੍ਰੋਗਰਾਮ ਜਿਹੜਾ ਇਹ ਸ਼ੋਹਰਤ ਆ, ਜਿਨ੍ਹਾਂ ਨੂੰ ਕਬੂਤਰਾਂ ਨੇ ਵੀਰ ਨੂੰ ਅਸਮਾਨ ਦੇ ਵਿੱਚ ਉਡਾਰੀ ਲਵਾਈ ਹੋਈ ਆ CHEENA MANSA ਨੂੰ, ਉਹ ਕਬੂਤਰਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।